ਸਾਰੇ ਪਿਆਰ ਕਰਦੇ ਹੋ, ਪਿਆਰ ਕਰਦੇ ਹੋ ਨਾ ਜੀ? ਆਪਣੇ ਆਪ ਦੇ ਨਾਲ ਪਿਆਰ ਕਰਦੇ ਹੋ, ਆਪਣੇ ਪਰਿਵਾਰ ਨਾਲ ਪਿਆਰ ਕਰਦੇ ਹੋ, ਆਪਣੇ ਕੁਝ ਖਾਸ ਪਸੰਦ ਦੀਆਂ ਚੀਜ਼ਾਂ ਨੇ, ਉਹਨਾਂ ਦੇ ਨਾਲ ਪਿਆਰ ਕਰਦੇ। ਹਰ ਕੋਈ ਆਪਣੇ ਪਰਿਵਾਰ, ਆਪਣੇ ਘਰ, ਆਪਣੀ ਜਾਇਦਾਦ, ਆਪਣਾ ਅਲੱਗ-ਅਲੱਗ ਤਰੀਕੇ ਨਾਲ ਪਿਆਰ ਕਰਦਾ ਹੈ ਤੇ ਉਸ ਪਿਆਰ ਨੂੰ ਜਤਾਉਂਦਾ ਵੀ ਜ਼ਰੂਰ ਹੈ। ਪਰ ਕੁਝ ਕੀ ਨੇ ਜਿਹੜੇ ਕਿ ਇਸ ਕਾਇਨਾਤ ਨੂੰ ਬਣਾਇਆ, ਉਸ ਨੂੰ ਸ਼ੁਕਰਗੁਜ਼ਾਰ ਕਰਦੇ ਨੇ ਤੇ ਉਸ ਦੇ ਨਾਲ ਪਿਆਰ ਕਰਦੇ ਨੇ। ਜੀ ਦੋਸਤੋ, ਪਰਮਾਤਮਾ ਦੀ ਰਚੀ ਇਸ ਕੁਦਰਤ ਜਿਸ ਨੇ ਸਾਨੂੰ ਸਭ ਕੁਝ ਦਿੱਤਾ, ਇਸ ਦਾ ਅਸੀਂ ਕਿਵੇਂ ਧੰਨਵਾਦ ਕਰਦੇ ਹਾਂ? ਹਰ ਇਨਸਾਨ ਕਦੇ ਨਾ ਕਦੇ ਆਪਣੇ ਜੁੜੇ ਰਿਸ਼ਤਿਆਂ ਦੇ ਨਾਲ ਆਪਣੇ ਪਿਆਰ ਦਾ ਪ੍ਰਗਟਾਵਾ ਜ਼ਰੂਰ ਕਰਦਾ ਹੈ। I love my parents, I love my job, I love my kids, I love my luxury car, I love dash, I love dash. ਪਤਾ ਨਹੀਂ ਇਹ ਲਿਸਟ ਕਿੰਨੀ ਕੁ ਲੰਬੀ ਹੋ ਜਾਵੇ ਜੇਕਰ ਮੈਂ ਤੁਹਾਨੂੰ ਪੁੱਛ ਲਵਾਂ ਕਿ ਤੁਸੀਂ ਇਸ ਦੁਨੀਆ ਦੇ ਵਿੱਚ ਸਭ ਤੋਂ ਵੱਧ ਕਿਸ ਨੂੰ ਪਿਆਰ ਕਰਦੇ ਹੋ। ਪਰ ਸੋਚੋ ਨਾ, ਨਾ ਹੀ ਖੁਸ਼ ਹੋਵੋ, ਕਿਉਂਕਿ ਅੱਜ ਮੈਂ ਤੁਹਾਨੂੰ ਇਹ ਨਹੀਂ ਪੁੱਛਣਾ ਕਿ ਤੁਸੀਂ ਇਸ ਦੁਨੀਆ 'ਚ ਸਭ ਤੋਂ ਵੱਧ ਪਿਆਰ ਕਿਸ ਨੂੰ ਕਰਦੇ ਹੋ, ਬਲਕਿ ਮੈਂ ਤੁਹਾਡਾ ਧਿਆਨ ਦਿਵਾਉਣਾ ਹੈ ਇਸ ਕਾਇਨਾਤ ਦੇ ਵੱਲ, ਇਸ ਕੁਦਰਤ ਦੇ ਵੱਲ। ਇਹ ਕੁਦਰਤ ਜਿਸ ਨੇ ਸਾਨੂੰ ਹਵਾ, ਪਾਣੀ, ਧਰਤੀ, ਪੇੜ, ਪੌਦੇ, ਜੰਗਲ, ਪਹਾੜ, ਦਰਿਆ, ਨਦੀ, ਸਮੁੰਦਰ, ਝੀਲਾਂ, ਹਰਿਆਲੀ, ਪਤਾ ਨਹੀਂ ਹੋਰ ਕੀ ਕੀ ਗਿਣਾਵਾਂ ਜਾਂ ਕੀ ਕੀ ਛੱਡ ਦਿੱਤਾ ਮੈਂ। ਇਸ ਕਿੰਨਾ ਕੁਝ ਦਿੱਤਾ ਸਾਨੂੰ ਸਾਡੀ ਇਸ ਕੁਦਰਤ ਨੇ। ਇਹ ਕੁਦਰਤ ਹੈ ਜਿਹੜਾ ਸਿਰਫ ਸਾਨੂੰ ਦੇਣਾ ਜਾਣਦੀ ਹੈ ਤੇ ਦਿੰਦੀ ਵੀ ਹੈ। ਪਰ ਤੁਸੀਂ ਕਦੇ ਸੋਚਿਆ ਹੈ ਕਿ ਤੁਸੀਂ ਇਸ ਪਰਮਾਤਮਾ ਦੀ ਬਣਾਈ ਖੂਬਸੂਰਤ ਕੁਦਰਤ ਨੂੰ ਉਸ ਦੇ ਬਦਲੇ ਵਿੱਚ ਕੀ ਦਿੰਦੇ ਹੋ? ਜਾਂ ਫਿਰ ਸਿਰਫ ਲੈਣਾ ਹੀ ਜਾਣਦੇ ਹੋ? I love nature, ਤੇ ਮੈਂ ਇਸ Nature ਦੀ ਖੂਬਸੂਰਤੀ ਨੂੰ ਬਰਕਰਾਰ ਰੱਖਣ ਦੇ ਲਈ ਜਾਂ ਵਧਾਉਣ ਦੇ ਲਈ ਆਪਣੇ ਵੱਲੋਂ ਛੋਟੇ-ਛੋਟੇ ਐਫਰਟਸ ਪਾਉਂਦੀ ਹਾਂ। ਉਹ ਐਫਰਟਸ ਕਿਹੜੇ ਨੇ ਜੀ? ਮੁੱਦੇ ਦੀ ਗੱਲ ਇਹ ਹੈ, ਉਹ ਐਫਰਟਸ ਕਿਹੜੇ ਨੇ? ਜੇਕਰ ਤੁਸੀਂ ਕੁਦਰਤ ਨੂੰ ਪਿਆਰ ਕਰਦੇ ਹੋ ਤਾਂ ਤੁਸੀਂ ਉਸ ਕੁਦਰਤ ਨੂੰ ਪਿਆਰ ਕਰਨ ਦੇ ਲਈ ਕੀ ਕਰਦੇ ਹੋ? ਉਸ ਕੁਦਰਤ ਦੇ ਨਾਲ ਪਿਆਰ ਕਰਕੇ ਕੀ ਕਰਦੇ ਹੋ?